ਜ਼ਿਮੀਂਦਾਰਾ, ਵੱਢੀ ਜਾਨਾ ਪੱਠੇ?
ਲੈ ਸੇਵਕਾ, ਮਾਰੇ ਗਏ ਈ ਓ। ਹਾਂਜੀ, ਵੱਢੀ ਜਾਂਦੇ ਆ।
ਆਪਣੇ ਹੀ ਆ ਪੱਠੇ?
ਹਾਂਜੀ, ਆਪਣੇ ਹੀ ਆ। ਤੁਸੀਂ ਕਿੱਧਰ ਆਏ ਜੇ?
ਯਾਰ, ਮੈਂ ਤੈਨੂੰ ਇਹ ਪੁੱਛਣਾ ਸੀ ਵੀ ਪੱਠੇ ਵੇਚਦੇ ਨਹੀਂ ਆ ਤੁਸੀਂ?
ਪੱਠੇ ਲੈਣ ਆਇਆ। ਇਹਨੂੰ ਕੀ ਪਤਾ ਮੈਂ ਵੀ ਚੋਰੀ ਵੱਢਣ ਡਿਆ। ਕੜੀ ਇਹਦੇ ਨਾਂ ਤੇ ਫੀਲਿੰਗ ਚੁੱਕੀ ਏ।
ਸਰਦਾਰ ਸਾਹਿਬ।
ਹਾਏ ਸਰਦਾਰ ਸਾਹਿਬ।
ਸਰਦਾਰ ਜੀ, ਮੈਂ ਪੁੱਛਣ ਡਿਆ ਪੱਠੇ ਚਾਹੀਦੇ ਆਪਾਂ ਨੂੰ।
ਹਾਂਜੀ। ਨਾ ਭਾਈ, ਪੱਠੇ ਤੇ ਸਾਡੇ ਵੀਰਾ ਥੋੜੇ ਆ।
ਨਹੀਂ ਯਾਰ, ਪੱਠੇ ਵੇਖ ਕਿੰਨੇ ਆ, ਬਾਗੋ ਬਾਗ ਹੋਇਆ ਪਿਆ ਵਾ।
ਡੰਗਰ ਆਪਣੇ ਰੱਖੇ ਹੋਣ ਨਾ ਤੇ ਪੱਠੇ ਵੀ ਆਪਣੇ ਬੀਜੀ ਦੇ ਆ।
ਜਿੱਦਾਂ ਤੁਸੀਂ ਆਪਣੇ ਬੀਜੇ ਆ।
ਆਹੋ, ਆਪਣੇ ਹੀ ਆ ਸਾਡੇ।
ਨਹੀਂ ਨਹੀਂ, ਅਸੀਂ ਵੀ ਆਪਣੇ ਬੀਜੇ ਆ।
ਹਾਂਜੀ।
ਦਸ ਪੰਦਰਾਂ ਮਰਲੇ ਦੇ ਦਿਓ, ਅੱਠਾਂ ਦਸਾਂ ਦਿਨਾਂ ਦੀ ਗੱਲ ਆ।
ਤੈਨੂੰ ਜਦੋਂ ਇੱਕਰੀ ਮੈਂ ਕਹਤਾ ਕਿ ਨਹੀਂ ਆ, ਨਹੀਂ ਆ।
ਸਰਦਾਰ ਜੀ, ਗੱਲ ਸੁਣੋ ਮੇਰੀ ਮਾੜੀ ਜੀ।
ਇਹਦੇ ਸਰਦਾਰ ਨੇ ਮੈਨੂੰ ਮਰਾਉਣਾ ਹੀ ਲੱਗਦਾ। ਜੇ ਉਦਾਂ ਪੰਡ ਖੰਡ ਤੂੰ ਖੜਨੀ ਆ ਨਾ, ਵੱਢ ਕੇ ਤੇ ਲੈ ਜੀ। ਜਿਆਦਿਆਂ ਵਾਲੀ ਤੇ ਗੱਲ ਭਾਈ ਝੂਠੀ ਓ।
ਪੰਡ ਕਿਹੜੇ ਟਾਈਮ ਵੱਢ ਕੇ ਖੜੀਏ?
ਜਦੋਂ ਮਰਜ਼ੀ ਲੈ ਜੀ। ਆਪਾਂ ਉਹਨਾਂ ਚਿਰ ਨੂੰ ਵੱਢ ਕੇ ਚੱਲ ਜਾਣਾ, ਆਪੇ ਕਿਸੇ ਕੋ ਤੰਬੇ ਖਾਂਦਾ ਫਿਰੂਗਾ।